ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਣੇ ਕੋਲ ਆ ਕਾਟਨ ਦੇ ਸੂਟ, ਬਹੁਤ ਸੋਹਣੇ ਸੋਹਣੇ ਪ੍ਰਿੰਟ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਚੰਗੀ ਮਿੱਲ ਦੇ। ਬਹੁਤ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਵੀਡੀਓ ਭੇਜਿਆ ਕਰੋ ਦੁਬਾਰਾ, ਡੇਲੀ ਵਾਂਗੂ ਬਣਾਇਆ ਕਰੋ ਤੁਸੀਂ। ਇਹ ਸੂਟਾਂ ਦੇ ਵਿੱਚ ਕੋਈ ਲਾਈਨਿੰਗ ਨਹੀਂ ਲੱਗਣੀ ਹੁੰਦੀ, ਵਿਦਆਊਟ ਲਾਈਨਿੰਗ ਤੋਂ ਸੂਟ ਬਣਨੇ ਹੁੰਦੇ ਇਹ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਚੰਗੀ ਮਿੱਲ ਦੇ, ਪੂਰਾ ਕੱਪੜਾ। ਜਿਨ੍ਹਾਂ ਨੂੰ ਪਸੰਦ ਆ, ਉਹ ਆਪਣਾ WhatsApp number ਚੁਰਾਸੀ ਦੋ ਸੌ ਅਠੱਤਰ ਤਰਤਾਲੀ ਜ਼ੀਰੋ ਛਿਆਸੀ ਤੇ ਸਾਡੇ ਨਾਲ ਸੰਪਰਕ ਕਰ ਸਕਦੇ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਤੁਹਾਨੂੰ ਰੇਟ ਜ਼ਰੂਰ ਦੱਸਾਂਗੇ ਵਿੱਚ। ਸਾਰਿਆਂ ਵਿੱਚ ਕਿਸੇ 'ਚ ਦੋ ਰੰਗ, ਕਿਸੇ 'ਚ ਤਿੰਨ ਰੰਗ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਜਿਨ੍ਹਾਂ ਨੂੰ ਪਸੰਦ ਆ, ਉਹ ਆਪਣੇ ਤੋਂ WhatsApp number ਤੇ ਸੰਪਰਕ ਕਰਕੇ ਲੈ ਸਕਦੇ ਆ। ਪ੍ਰਿੰਟ ਬਹੁਤ ਸੋਹਣੇ ਅੱਗ ਵਰਗੇ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਭੈਣ ਭਰਾਵਾਂ ਦੇ ਪਾਰਸਲ ਮਿਲ ਜਾਂਦੇ ਆ, ਕੋਰੀਅਰ ਮਿਲ ਜਾਂਦੇ ਆ, ਉਹ ਆਪਣੇ ਤੋਂ, ਜਿਹਨਾਂ ਭੈਣ ਭਰਾਵਾਂ ਦੇ ਕੋਰੀਅਰ ਮਿਲ ਜਾਂਦੇ, ਉਹ ਸਾਨੂੰ ਕਮੈਂਟ ਵਿੱਚ ਲਿਖ ਕੇ ਦੱਸਿਆ ਕਰੋ ਵੀ ਸਾਡਾ ਮਿਲ ਗਿਆ, ਤਾਂ ਕਿ ਦੂਜੇ ਭੈਣ ਭਰਾਵਾਂ ਨੂੰ ਪਤਾ ਲੱਗੇ ਵੀ ਹਾਂ, ਕੋਰੀਅਰ ਨਿਕਲਦੇ ਆ। ਧੰਨਵਾਦ ਜੀ।